ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਲੈ ਕੇ ਸਿੱਖ ਰਾਜ ਦੀ ਸਥਾਪਨਾ ਤੱਕ ਸਿੱਖਾਂ ਦਾ ਇਤਿਹਾਸ ਇੱਕ ਮਹਾਨ ਸੰਘਰਸ਼ ਭਰਿਆ ਇਤਿਹਾਸ ਰਿਹਾ। ਪਹਿਲਾਂ ਪਹਿਲਾਂ ਸਿੱਖਾਂ ਨੂੰ ਮੁਗਲਾਂ ਦੇ ਨਾਲ ਲੋਹਾ ਲੈਣਾ ਪਿਆ ਤੇ ਨਾਲ ਹੀ ਨਾਦਰ ਸ਼ਾਹ ਤੇ ਅਬਦਾਲੀ ਵਰਗੇ ਦੁਸ਼ਮਣਾਂ ਨਾਲ ਵੀ ਲੋਹਾ ਲੈਣਾ ਪਿਆ। ਬਾਹਰੀ ਹਮਲਾਵਰਾਂ ਦੇ ਹਮਲਿਆਂ ਤੋਂ ਬਚਾਉਣ ਦੇ ਲਈ ਇੱਕ ਰਾਖੀ ਪ੍ਰਥਾ ਚਲਾਈ ਗਈ ਸੀ, ਤਰੁਣਾ ਦਲ ਤੇ ਬੁੱਢਾ ਦਲ। ਇਹਨਾਂ ਦੋਹਾਂ ਦਲਾਂ ਨੂੰ ਮਿਲਾ ਕੇ ਬਣਾਇਆ ਗਿਆ ਦਲ ਖਾਲਸਾ। ਕਿਹੜੇ ਉਹ ਹਾਲਾਤ ਸੀ ਜਿਨ੍ਹਾਂ ਨੇ ਲੋਕਾਂ ਨੂੰ ਸਿੱਖਾਂ ਤੋਂ ਆਪਣੀ ਰਾਖੀ ਦੀ ਮੰਗ ਕਰਨ ਦੇ ਲਈ ਮਜਬੂਰ ਕਰ ਦਿੱਤਾ ਸੀ ਤੇ ਸਿੱਖਾਂ ਨੇ ਵੀ ਰਾਖੀ ਪ੍ਰਥਾ ਚਲਾ ਕੇ ਉਹਨਾਂ ਲੋਕਾਂ ਨੂੰ ਸੁਰੱਖਿਆ ਦਿੱਤੀ, ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕੀਤਾ ਜਿਹੜੇ ਉਸ ਸਮੇਂ ਲੁੱਟਾਂ, ਖੋਹਾਂ, ਚੋਰੀਆਂ ਤੋਂ। ਇਸੇ ਰਾਖੀ ਪ੍ਰਣਾਲੀ ਨੇ ਲੋਕਾਂ ਦੇ ਵਿੱਚ ਬਹਾਦਰੀ ਤੇ ਦਲੇਰੀ ਦੇ ਗੁਣਾਂ ਨੂੰ ਜਗਾਇਆ। ਅੱਜ ਅਸੀਂ ਗੱਲ ਕਰਾਂਗੇ ਰਾਖੀ ਪ੍ਰਥਾ ਦੇ ਸਿਸਟਮ ਦੇ ਬਾਰੇ, ਕਿਉਂ ਦਲ ਖਾਲਸੇ ਦੁਆਰਾ ਇਹ ਰਾਖੀ ਪ੍ਰਥਾ ਸਿਸਟਮ ਚਲਾਇਆ ਗਿਆ ਸੀ। ਰਾਖੀ ਸ਼ਬਦ ਦਾ ਅਰਥ ਹੈ ਕਿਸੇ ਦੀ ਰੱਖਿਆ ਕਰਨੀ, ਯਾਨੀ ਕਿ ਕਿਸੇ ਨੂੰ ਸੁਰੱਖਿਆ ਦੇਣੀ ਜਾਂ ਕਹਿ ਲਓ ਕਿਸੇ ਨੂੰ ਪ੍ਰੋਟੈਕਸ਼ਨ ਦੇਣੀ। ਲੋਕਾਂ ਨੂੰ ਸ਼ਰੇਆਮ ਸੜਕਾਂ ਉੱਤੇ ਲੁੱਟਿਆ ਜਾ ਰਿਹਾ ਸੀ, ਚਾਹੇ ਕੋਈ ਬੰਦਾ ਬੜਾ ਸੀ, ਚਾਹੇ ਛੋਟਾ ਸੀ, ਚਾਹੇ ਆਮ ਸੀ, ਕੋਈ ਖਾਸ ਸੀ। ਜਿਹੜੇ ਜਿਹੜੇ ਪਿੰਡ ਸਿੱਖਾਂ ਦੀ ਰਾਖੀ ਦੇ ਅੰਡਰ ਆ ਜਾਂਦੇ ਸੀ, ਉਹਨਾਂ ਪਿੰਡਾਂ ਨੂੰ ਸਿੱਖਾਂ ਨੂੰ ਆਪਣੀ ਫਸਲਾਂ ਦਾ ਜਾਂ ਕਹਿ ਲਓ ਆਪਣੀ ਇਨਕਮ ਦਾ ਪੰਜਵਾਂ ਹਿੱਸਾ ਜਾਂ ਕਹਿ ਲਓ ਵੀਹ ਪਰਸੈਂਟ ਹਿੱਸਾ ਸਿੱਖਾਂ ਨੂੰ ਦੇਣਾ ਪੈਂਦਾ ਸੀ। ਪੰਜਾਬ ਦੇ ਵਿੱਚ ਰਾਖੀ ਪ੍ਰਥਾ ਨੂੰ ਜਨਮ ਦੇਣ ਵਾਲੇ ਹਾਲਾਤ ਮੀਰ ਮੰਨੂ ਦੀ ਮੌਤ ਤੋਂ ਬਾਅਦ ਪੈਦਾ ਹੋਏ। ਉਹਨਾਂ ਸਮਿਆਂ ਦੇ ਵਿੱਚ ਅਫਗਾਨਿਸਤਾਨ ਦੇ ਅਬਦਾਲੀ ਦੇ ਹਮਲੇ ਹੁੰਦੇ ਸੀ ਭਾਰਤ ਉੱਤੇ ਤੇ ਲਾਹੌਰ ਨੂੰ ਜਿੱਤਦਾ ਸੀ ਤੇ ਲਾਹੌਰ ਦੇ ਵਿੱਚ ਆਪਣਾ ਗਵਰਨਰ ਲਗਾ ਕੇ ਚਲਾ ਜਾਂਦਾ ਸੀ। ਜਦੋਂ ਉਹ ਉੱਥੋਂ ਵਾਪਸ ਜਾਂਦਾ ਸੀ ਅਫਗਾਨਿਸਤਾਨ, ਫਿਰ ਮੁਗਲ ਹਮਲਾ ਕਰਦੇ ਸੀ ਤੇ ਆਪਣਾ ਗਵਰਨਰ ਲਾਹੌਰ ਦੇ ਵਿੱਚ ਲਗਾ ਦਿੰਦੇ ਸੀ ਤੇ ਨਾ ਹੀ ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪੰਜਾਬ ਅਫਗਾਨਿਸਤਾਨ ਦੇ ਅਧੀਨ ਹੈ ਜਾਂ ਦਿੱਲੀ ਦੇ ਅਧੀਨ ਹੈ, ਜਿਸ ਕਰਕੇ ਲੋਕਾਂ ਨੂੰ ਟੈਕਸ ਵੀ ਡਬਲ ਦੇਣਾ ਪੈਂਦਾ ਸੀ। ਉਹਨਾਂ ਸਮਿਆਂ ਦੇ ਵਿੱਚ ਪੰਜਾਬ ਛੋਟੀਆਂ-ਛੋਟੀਆਂ ਰਿਆਸਤਾਂ ਤੇ ਜ਼ਗੀਰਦਾਰਾਂ ਦੇ ਵਿੱਚ ਵੰਡਿਆ ਹੋਇਆ ਸੀ। ਜਿਹੜੇ ਜਿਹੜੇ ਪਿੰਡ ਦਲ ਖਾਲਸੇ ਦੇ ਅਧੀਨ ਆ ਜਾਂਦੇ ਸੀ, ਉਹਨਾਂ ਨੂੰ ਨਾ ਤਾਂ ਕੋਈ ਸਰਕਾਰੀ ਅਧਿਕਾਰੀ ਲੁੱਟਦਾ ਸੀ, ਨਾ ਕੋਈ ਜ਼ਗੀਰਦਾਰ ਲੁੱਟਦਾ ਸੀ ਤੇ ਨਾ ਹੀ ਕੋਈ ਰਿਆਸਤ ਦਾ ਸਰਦਾਰ ਲੁੱਟਦਾ ਸੀ ਤੇ ਨਾ ਹੀ ਸਿੱਖ ਉਹਨਾਂ ਨੂੰ ਆਪ ਲੁੱਟਦੇ ਸੀ। ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦੀ ਰਾਖੀ ਪ੍ਰਥਾ ਦੇ ਵਾਂਗ ਹੀ ਮਰਾਠਿਆਂ ਦੀ ਹੁੰਦੀ ਸੀ ਇੱਕ ਚੌਥ ਪ੍ਰਥਾ। ਇਹ ਦੋਨੇ ਪ੍ਰਥਾ ਆਪਸ ਦੇ ਵਿੱਚ ਮਿਲਦੀਆਂ ਵੀ ਸੀ, ਪਰ ਕੁਝ ਨਾ ਕੁਝ ਇਹਨਾਂ ਦੇ ਵਿੱਚ। ਮਰਾਠਿਆਂ ਦੀ ਚੌਥ ਪ੍ਰਥਾ ਦੇ ਵਿੱਚ ਦੋ ਤਰ੍ਹਾਂ ਦੇ ਇਲਾਕੇ ਆਉਂਦੇ ਸੀ, ਇੱਕ ਸੀ ਸਵਰਾਜ, ਇੱਕ ਸੀ ਸਾਮਰਾਜ। ਹੌਲੀ ਹੌਲੀ ਇਹੀ ਪਿੰਡ ਅੱਗੇ ਜਾ ਕੇ ਸਿੱਖ ਰਾਜ ਦਾ ਹਿੱਸਾ ਬਣੇ ਸੀ। ਰਾਖੀ ਪ੍ਰਥਾ ਦਾ ਨਤੀਜਾ ਇਹ ਨਿਕਲਿਆ ਕਿ ਸਿੱਖ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਕਰਨ ਲੱਗ ਪਏ ਸੀ। ਅਠਾਰਵੀਂ ਸਦੀ ਦੇ ਵਿੱਚ ਰਾਖੀ ਪ੍ਰਥਾ ਸਿਸਟਮ ਸਿੱਖ ਰਾਜ ਨੂੰ ਸਥਾਪਿਤ ਕਰਨ ਦੇ ਲਈ ਇੱਕ ਬਹੁਤ ਵੱਡਾ ਕਦਮ ਸੀ। ਰਾਖੀ ਪ੍ਰਣਾਲੀ ਦੇ ਕਦਮ ਸਦਕਾ ਹੀ ਬਹੁਤ ਗਿਣਤੀ ਦੇ ਵਿੱਚ ਲੋਕ ਖਾਲਸੇ ਵਿੱਚ ਤੇ ਇਹਨਾਂ ਮਿਸਲਾਂ ਨੂੰ ਮਿਲਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕੀਤਾ ਸੀ।
Subscribe to my channel.
ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਲੈ ਕੇ ਸਿੱਖ ਰਾਜ ਦੀ ਸਥਾਪਨਾ ਤੱਕ ਸਿੱਖਾਂ ਦਾ ਇਤਿਹਾਸ ਇੱਕ ਮਹਾਨ ਸੰਘਰਸ਼ ਭਰਿਆ ਇਤਿਹਾਸ ਰਿਹਾ। ਪਹਿਲਾਂ ਪਹਿਲਾਂ ਸਿੱਖਾਂ ਨੂੰ ਮੁਗਲਾਂ ਦੇ ਨਾਲ ਲੋਹਾ ਲੈਣਾ ਪਿਆ ਤੇ ਨਾਲ ਹੀ ਨਾਦਰ ਸ਼ਾਹ ਤੇ ਅਬਦਾਲੀ ਵਰਗੇ ਦੁਸ਼ਮਣਾਂ ਨਾਲ ਵੀ ਲੋਹਾ ਲੈਣਾ ਪਿਆ। ਬੰਦਾ ਸਿੰਘ ਬਹਾਦਰ ਦੀ ਇਕੱਠੀ ਕੀਤੀ ਹੋਈ ਸੈਨਾ ਨੂੰ ਨਵਾਬ ਕਪੂਰ ਸਿੰਘ ਜੀ ਨੇ ਦੋ ਦਲਾਂ ਦੇ ਵਿੱਚ ਵੰਡ ਦਿੱਤਾ ਸੀ, ਤਰੁਣਾ ਦਲ ਤੇ ਬੁੱਢਾ ਦਲ। ਇਹਨਾਂ ਦੋਹਾਂ ਦਲਾਂ ਨੂੰ ਮਿਲਾ ਕੇ ਬਣਾਇਆ ਗਿਆ ਦਲ ਖਾਲਸਾ। ਦਲ ਖਾਲਸਾ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਦੇ ਲਈ, ਬਾਹਰੀ ਹਮਲਾਵਰਾਂ ਦੇ ਹਮਲਿਆਂ ਤੋਂ ਬਚਾਉਣ ਦੇ ਲਈ ਇੱਕ ਰਾਖੀ ਪ੍ਰਥਾ ਚਲਾਈ ਗਈ ਸੀ, ਜਿਹੜੀ ਕਿ ਮਿਸਲ ਕਾਲ ਦੀ ਸਭ ਤੋਂ ਮਹੱਤਵਪੂਰਨ ਵਿਵਸਥਾ ਰਹੀ ਹੈ।
ਅੱਜ ਅਸੀਂ ਗੱਲ ਕਰਾਂਗੇ ਰਾਖੀ ਪ੍ਰਥਾ ਦੇ ਸਿਸਟਮ ਦੇ ਬਾਰੇ। ਕਿਉਂ ਦਲ ਖਾਲਸੇ ਦੁਆਰਾ ਇਹ ਰਾਖੀ ਪ੍ਰਥਾ ਸਿਸਟਮ ਚਲਾਇਆ ਗਿਆ ਸੀ? ਕਿਹੜੇ ਉਹ ਹਾਲਾਤ ਸੀ ਜਿਨ੍ਹਾਂ ਨੇ ਲੋਕਾਂ ਨੂੰ ਸਿੱਖਾਂ ਤੋਂ ਆਪਣੀ ਰਾਖੀ ਦੀ ਮੰਗ ਕਰਨ ਦੇ ਲਈ ਮਜਬੂਰ ਕਰ ਦਿੱਤਾ ਸੀ? ਰਾਖੀ ਸ਼ਬਦ ਦਾ ਅਰਥ ਹੈ ਕਿਸੇ ਦੀ ਰੱਖਿਆ ਕਰਨੀ, ਯਾਨੀ ਕਿ ਕਿਸੇ ਨੂੰ ਸੁਰੱਖਿਆ ਦੇਣੀ ਜਾਂ ਕਹਿ ਲਓ ਕਿਸੇ ਨੂੰ ਪ੍ਰੋਟੈਕਸ਼ਨ ਦੇਣੀ। ਅਠਾਰਵੀਂ ਸਦੀ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਅਸ਼ਾਂਤੀ ਫੈਲੀ ਹੋਈ ਸੀ ਤੇ ਪੂਰਾ ਤਣਾਅ ਭਰਿਆ ਹੋਇਆ ਮਾਹੌਲ ਸੀ, ਜਿਸ ਤੋਂ ਬਚਣ ਦੇ ਲਈ ਲੋਕਾਂ ਨੇ ਸਿੱਖਾਂ ਤੋਂ ਆਪਣੀ ਰੱਖਿਆ ਦੀ ਮੰਗ ਕੀਤੀ ਸੀ ਤੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਸਿੱਖਾਂ ਨੇ ਵੀ ਰਾਖੀ ਪ੍ਰਥਾ ਚਲਾਈ ਸੀ ਤੇ ਸਿੱਖਾਂ ਨੇ ਵੀ ਰਾਖੀ ਪ੍ਰਥਾ ਚਲਾ ਕੇ ਉਹਨਾਂ ਲੋਕਾਂ ਨੂੰ ਸੁਰੱਖਿਆ ਦਿੱਤੀ, ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕੀਤਾ ਜਿਹੜੇ ਉਸ ਸਮੇਂ ਲੁੱਟਾਂ ਖੋਹਾਂ, ਚੋਰੀਆਂ ਤੋਂ ਤੇ ਹਮਲਾਵਰਾਂ ਤੋਂ ਦੁਖੀ ਸਨ। ਲੋਕਾਂ ਨੂੰ ਸ਼ਰੇਆਮ ਸੜਕਾਂ ਉੱਤੇ ਲੁੱਟਿਆ ਜਾ ਰਿਹਾ ਸੀ, ਚਾਹੇ ਕੋਈ ਬੰਦਾ ਬੜਾ ਸੀ, ਚਾਹੇ ਛੋਟਾ ਸੀ, ਚਾਹੇ ਆਮ ਸੀ, ਕੋਈ ਖਾਸ ਸੀ, ਸ਼ਰੇਆਮ ਉਹਨਾਂ ਦੇ ਨਾਲ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਸੀ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਤੇ ਸਮੇਂ ਦੀ ਮੰਗ ਨੂੰ ਤੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਦਲ ਖਾਲਸੇ ਨੇ ਲੋਕਾਂ ਦੀ ਰੱਖਿਆ ਕਰਨ ਦਾ ਫੈਸਲਾ ਕੀਤਾ ਤੇ ਰਾਖੀ ਪ੍ਰਥਾ ਦੁਆਰਾ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਤੇ ਜਿਹੜੇ ਜਿਹੜੇ ਪਿੰਡ ਸਿੱਖਾਂ ਦੀ ਰਾਖੀ ਦੇ ਅੰਡਰ ਆ ਜਾਂਦੇ ਸੀ, ਉਹਨਾਂ ਪਿੰਡਾਂ ਨੂੰ ਸਿੱਖਾਂ ਨੂੰ ਆਪਣੀ ਫਸਲਾਂ ਦਾ ਜਾਂ ਕਹਿ ਲਓ ਆਪਣੀ ਇਨਕਮ ਦਾ ਪੰਜਵਾਂ ਹਿੱਸਾ ਜਾਂ ਕਹਿ ਲਓ ਵੀਹ ਪਰਸੈਂਟ ਹਿੱਸਾ ਸਿੱਖਾਂ ਨੂੰ ਦੇਣਾ ਪੈਂਦਾ ਸੀ ਤੇ ਸਿੱਖ ਉਹਨਾਂ ਦੀ ਪੂਰੀ ਤਰ੍ਹਾਂ ਸੁਰੱਖਿਆ ਵੀ ਕਰਦੇ ਸੀ। ਸਿੱਖ ਲੋਕਾਂ ਦੇ ਪਿੰਡਾਂ ਦੀ ਉਹਨਾਂ ਦੇ ਲੁੱਟਾਂ ਮਾਰਨ ਨੂੰ ਉਹਨਾਂ ਤੋਂ ਬਚਾਉਣ ਦੇ ਲਈ ਉਹਨਾਂ ਦੀ ਰੱਖਿਆ ਕਰਦੇ ਸੀ ਤੇ ਉਸੇ ਰਾਖੀ ਦੇ ਬਦਲੇ ਸਿੱਖ ਆਪਣੀ ਇਨਕਮ ਦਾ ਵੀਹ ਪਰਸੈਂਟ ਸਿੱਖਾਂ ਨੂੰ ਦੇ ਦਿੰਦੇ ਸੀ ਤੇ ਇਸੇ ਸਿਸਟਮ ਨੂੰ ਕਿਹਾ ਗਿਆ ਰਾਖੀ ਪ੍ਰਥਾ। ਪੰਜਾਬ ਦੇ ਵਿੱਚ ਰਾਖੀ ਪ੍ਰਥਾ ਨੂੰ ਜਨਮ ਦੇਣ ਵਾਲੇ ਹਾਲਾਤ ਮੀਰ ਮੰਨੂ ਦੀ ਮੌਤ ਤੋਂ ਬਾਅਦ ਪੈਦਾ ਹੋਏ, ਕਿਉਂਕਿ ਮੀਰ ਮੰਨੂ ਦੀ ਮੌਤ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਪੱਕੇ ਤੌਰ ਤੇ ਗਵਰਨਰ ਨਹੀਂ ਰਿਹਾ ਤੇ ਨਾ ਹੀ ਕੋਈ ਪੱਕੇ ਤੌਰ ਤੇ ਸਰਕਾਰ ਬਣੀ ਰਹੀ। ਉਹਨਾਂ ਸਮਿਆਂ ਦੇ ਵਿੱਚ ਅਫਗਾਨਿਸਤਾਨ ਦੇ ਅਬਦਾਲੀ ਦੇ ਹਮਲੇ ਹੁੰਦੇ ਸੀ ਭਾਰਤ ਉੱਤੇ। ਜਦੋਂ ਵੀ ਅਬਦਾਲੀ ਭਾਰਤ ਉੱਤੇ ਹਮਲਾ ਕਰਦਾ ਸੀ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਹਮਲਾ ਕਰਦਾ ਸੀ, ਪੰਜਾਬ ਦੇ ਵਿੱਚ ਲੁੱਟ ਖੋਹ ਕਰਦਾ ਸੀ ਤੇ ਲਾਹੌਰ ਨੂੰ ਜਿੱਤਦਾ ਸੀ ਤੇ ਲਾਹੌਰ ਦੇ ਵਿੱਚ ਆਪਣਾ ਗਵਰਨਰ ਲਗਾ ਕੇ ਚਲਾ ਜਾਂਦਾ ਸੀ। ਜਦੋਂ ਉਹ ਉੱਥੋਂ ਵਾਪਸ ਜਾਂਦਾ ਸੀ ਅਫਗਾਨਿਸਤਾਨ, ਫਿਰ ਮੁਗਲ ਹਮਲਾ ਕਰਦੇ ਸੀ ਤੇ ਆਪਣਾ ਗਵਰਨਰ ਲਾਹੌਰ ਦੇ ਵਿੱਚ ਲਗਾ ਦਿੰਦੇ ਸੀ। ਜਿਹੜਾ ਗਵਰਨਰ ਇੱਕ ਵਾਰੀ ਲੱਗ ਗਿਆ, ਉਹਨੂੰ ਇਹੀ ਨਹੀਂ ਪਤਾ ਸੀ ਕਿ ਮੈਂ ਕੱਲ੍ਹ ਰਹਿਣਾ ਜਾਂ ਨਹੀਂ ਰਹਿਣਾ। ਕੋਈ ਪੱਕੇ ਤੌਰ ਤੇ ਗਵਰਨਰ ਨਹੀਂ ਰਹਿ ਸਕਿਆ ਤੇ ਨਾ ਹੀ ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪੰਜਾਬ ਅਫਗਾਨਿਸਤਾਨ ਦੇ ਅਧੀਨ ਹੈ ਜਾਂ ਦਿੱਲੀ ਦੇ ਅਧੀਨ ਹੈ, ਜਿਸ ਕਰਕੇ ਲੋਕਾਂ ਨੂੰ ਟੈਕਸ ਵੀ ਡਬਲ ਦੇਣਾ ਪੈਂਦਾ ਸੀ। ਜਦੋਂ ਅਫਗਾਨਿਸਤਾਨ ਤੋਂ ਅਬਦਾਲੀ ਆ ਕੇ ਆਪਣਾ ਗਵਰਨਰ ਲਗਾਉਂਦਾ ਸੀ ਤਾਂ ਉਹ ਵੀ ਟੈਕਸ ਵਸੂਲ ਕਰਦਾ ਸੀ ਤੇ ਜਦੋਂ ਅਬਦਾਲੀ ਅਫਗਾਨਿਸਤਾਨ ਵਾਪਸ ਚਲਾ ਜਾਂਦਾ ਸੀ, ਪਿੱਛੋਂ ਮੁਗਲ ਆਪਣਾ ਗਵਰਨਰ ਲਗਾ ਦਿੰਦੇ ਸੀ ਤੇ ਉਹ ਵੀ ਲੋਕਾਂ ਤੋਂ ਟੈਕਸ ਵਸੂਲ ਕਰ ਲੈਂਦੇ ਸੀ, ਜਿਸ ਕਰਕੇ ਜਨਤਾ ਨੂੰ ਡਬਲ ਡਬਲ ਟੈਕਸ ਦੇਣਾ ਪੈਂਦਾ ਸੀ। ਉਹਨਾਂ ਸਮਿਆਂ ਦੇ ਵਿੱਚ ਪੰਜਾਬ ਛੋਟੀਆਂ-ਛੋਟੀਆਂ ਰਿਆਸਤਾਂ ਤੇ ਜਗੀਰਦਾਰਾਂ ਦੇ ਵਿੱਚ ਵੰਡਿਆ ਹੋਇਆ ਸੀ। ਕੋਈ ਪੱਕਾ ਗਵਰਨਰ, ਪੱਕੀ ਸਰਕਾਰ ਨਾ ਹੋਣ ਕਰਕੇ ਇਹ ਜਿਹੜੇ ਜਗੀਰਦਾਰ ਸੀ ਜਾਂ ਰਿਆਸਤ ਦੇ ਸਰਦਾਰ ਸੀ, ਉਹ ਵੀ ਪੂਰੇ ਆਪਣੇ ਆਪ ਨੂੰ ਆਜ਼ਾਦ ਸਮਝਦੇ ਸੀ, ਆਪਣੀਆਂ ਅਯਾਸ਼ੀਆਂ ਦੇ ਵਿੱਚ ਰੁੱਝੇ ਰਹਿੰਦੇ ਸੀ, ਜਨਤਾ ਦੀ ਭਲਾਈ ਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ ਤੇ ਨਾ ਹੀ ਜਨਤਾ ਦੀ ਸੁਰੱਖਿਆ ਦਾ ਕਿਸੇ ਨੂੰ ਧਿਆਨ ਸੀ, ਜਿਸ ਕਰਕੇ ਸਿੱਖਾਂ ਨੂੰ ਲੋਕਾਂ ਨੂੰ ਬਾਹਰੀ ਤੇ ਅੰਦਰੀ ਸੁਰੱਖਿਆ ਦੇਣ ਵਾਸਤੇ ਰਾਖੀ ਪ੍ਰਥਾ ਸਥਾਪਿਤ ਕਰਨੀ ਪਈ। ਜਿਹੜੇ ਜਿਹੜੇ ਪਿੰਡ ਦਲ ਖਾਲਸੇ ਦੇ ਅਧੀਨ ਆ ਜਾਂਦੇ ਸੀ, ਉਹਨਾਂ ਨੂੰ ਨਾ ਤਾਂ ਕੋਈ ਸਰਕਾਰੀ ਅਧਿਕਾਰੀ ਲੁੱਟਦਾ ਸੀ, ਨਾ ਕੋਈ ਜਗੀਰਦਾਰ ਲੁੱਟਦਾ ਸੀ ਤੇ ਨਾ ਹੀ ਕੋਈ ਰਿਆਸਤ ਦਾ ਸਰਦਾਰ ਲੁੱਟਦਾ ਸੀ ਤੇ ਨਾ ਹੀ ਸਿੱਖ ਉਹਨਾਂ ਨੂੰ ਆਪ ਲੁੱਟਦੇ ਸੀ। ਕਿਸੇ ਦੀ ਜੁਰਤ ਨਹੀਂ ਹੁੰਦੀ ਸੀ ਕਿ ਉਹਨਾਂ ਪਿੰਡਾਂ ਦੇ ਵਿੱਚ ਪੈਰ ਪਾ ਜਾਵੇ ਤੇ ਨਾ ਹੀ ਉਹਨਾਂ ਪਿੰਡਾਂ ਦੇ ਵਿੱਚ ਸਿੱਖ ਲੁੱਟਮਾਰ ਕਰਦੇ ਸੀ, ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਪਹਿਲਾਂ ਹੀ ਵੀਹ ਪਰਸੈਂਟ ਹਿੱਸਾ ਮਿਲ ਜਾਂਦਾ ਸੀ। ਖਾਲਸੇ ਦੇ ਜੱਥਿਆਂ ਨੇ ਜਿੱਥੇ ਜਿੱਥੇ ਰਾਖੀ ਦਿੱਤੀ ਹੋਈ ਸੀ, ਉਹਨਾਂ ਦੇ ਆਪਣੇ ਆਪਣੇ ਨਾਮ ਰੱਖੇ ਹੋਏ ਸੀ।
ਅੰਮ੍ਰਿਤਸਰ ਦੇ ਵਿੱਚ ਖਾਲਸਾ ਸੈਨਾ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਸੀ ਕਿ ਜਦੋਂ ਵੀ ਇਹਨਾਂ ਜੱਥਿਆਂ ਤੇ ਕੋਈ ਸੰਕਟ ਆਵੇ ਤਾਂ ਉਹਨਾਂ ਦੀ ਮਦਦ ਲਈ ਪਹੁੰਚ ਸਕੇ। ਜੇਕਰ ਦਸ ਸਿੱਖ ਵੀ ਕਿਸੇ ਪਿੰਡ ਨੂੰ ਰਾਖੀ ਪ੍ਰਥਾ ਦੇ ਅਧੀਨ ਰਾਖੀ ਦੇ ਦਿੰਦੇ ਸੀ ਤਾਂ ਪੰਜ ਸੌ ਸੈਨਿਕਾਂ ਵਾਲੇ ਸਰਦਾਰ ਦੀ ਵੀ ਹਿੰਮਤ ਨਹੀਂ ਪੈਂਦੀ ਸੀ ਕਿ ਉਹ ਉਸ ਪਿੰਡ ਦੇ ਵਿੱਚ ਪੈਰ ਵੀ ਪਾ ਜਾਵੇ। ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦੀ ਰਾਖੀ ਪ੍ਰਥਾ ਦੇ ਵਾਂਗ ਹੀ ਮਰਾਠਿਆਂ ਦੀ ਹੁੰਦੀ ਸੀ ਇੱਕ ਚੌਥ ਪ੍ਰਥਾ। ਜਿਸ ਤਰ੍ਹਾਂ ਸਿੱਖ ਰਾਖੀ ਦੇ ਬਦਲੇ ਪਿੰਡਾਂ ਤੋਂ ਉਹਨਾਂ ਦੀ ਇਨਕਮ ਦਾ ਵੀਹ ਪਰਸੈਂਟ ਲੈਂਦੇ ਸੀ, ਯਾਨੀ ਪੰਜਵਾਂ ਹਿੱਸਾ ਲੈਂਦੇ ਸੀ, ਉਸੇ ਤਰ੍ਹਾਂ ਮਰਾਠੇ ਵੀ ਚੌਥ ਪ੍ਰਥਾ ਦੇ ਅਧੀਨ ਲੋਕਾਂ ਤੋਂ ਪੱਚੀ ਪਰਸੈਂਟ ਲੈਂਦੇ ਸੀ, ਯਾਨੀ ਕਿ ਉਹਨਾਂ ਦੀ ਇਨਕਮ ਦਾ ਚੌਥਾ ਹਿੱਸਾ ਲੈਂਦੇ ਸੀ। ਇਹ ਦੋਨੇ ਪ੍ਰਥਾ ਆਪਸ ਦੇ ਵਿੱਚ ਮਿਲਦੀਆਂ ਵੀ ਸੀ, ਪਰ ਕੁਝ ਨਾ ਕੁਝ ਇਹਨਾਂ ਦੇ ਵਿੱਚ ਅੰਤਰ ਵੀ ਹੁੰਦੇ ਸੀ। ਮਰਾਠਿਆਂ ਦੀ ਚੌਥ ਪ੍ਰਥਾ ਦੇ ਵਿੱਚ ਦੋ ਤਰ੍ਹਾਂ ਦੇ ਇਲਾਕੇ ਆਉਂਦੇ ਸੀ, ਇੱਕ ਸੀ ਸਵਰਾਜ, ਇੱਕ ਸੀ ਸਾਮਰਾਜ। ਸਵਰਾਜ ਦਾ ਕੰਮ ਹੁੰਦਾ ਸੀ ਲੋਕਾਂ ਨੂੰ ਰੱਖਿਆ ਪ੍ਰਦਾਨ ਕਰਨੀ, ਉਹਨਾਂ ਦੀ ਸੁਰੱਖਿਆ ਕਰਨੀ, ਤੇ ਸਾਮਰਾਜ ਦਾ ਕੰਮ ਹੁੰਦਾ ਸੀ ਲੋਕਾਂ ਤੋਂ ਚੌਥ ਦੀ ਉਗਰਾਹੀ ਕਰਨੀ। ਪਰ ਸਿੱਖ ਰਾਖੀ ਪ੍ਰਥਾ ਦੇ ਅਧੀਨ ਆਏ ਪਿੰਡਾਂ ਦੀ ਭਲਾਈ ਦੇ ਬਾਰੇ ਸੋਚਦੇ ਸੀ ਤੇ ਮਿਲ ਕੇ ਕੰਮ ਕਰਦੇ ਸੀ। ਹੌਲੀ ਹੌਲੀ ਇਹੀ ਪਿੰਡ ਅੱਗੇ ਜਾ ਕੇ ਸਿੱਖ ਰਾਜ ਦਾ ਹਿੱਸਾ ਬਣੇ ਸੀ। ਇਸੇ ਰਾਖੀ ਪ੍ਰਣਾਲੀ ਨੇ ਲੋਕਾਂ ਦੇ ਵਿੱਚ ਬਹਾਦਰੀ ਤੇ ਦਲੇਰੀ ਦੇ ਗੁਣਾਂ ਨੂੰ ਜਗਾਇਆ, ਉਹਨਾਂ ਨੂੰ ਆਪਣੇ ਅਧਿਕਾਰਾਂ ਲਈ, ਆਪਣੇ ਹੱਕਾਂ ਦੇ ਲਈ ਲੜਨਾ ਸਿਖਾ ਦਿੱਤਾ ਸੀ। ਇਸੇ ਰਾਖੀ ਪ੍ਰਣਾਲੀ ਦੇ ਵਿੱਚ ਰਹਿ ਕੇ ਸਿੱਖਾਂ ਨੇ ਕਈ ਕਿਲ੍ਹੇ ਵੀ ਬਣਵਾਏ, ਜਿਨ੍ਹਾਂ ਨੇ ਅਬਦਾਲੀ ਦੇ ਹਮਲਿਆਂ ਦੇ ਸਮੇਂ ਸਿੱਖਾਂ ਦੀ ਰੱਖਿਆ ਕੀਤੀ ਸੀ। ਰਾਖੀ ਪ੍ਰਥਾ ਦਾ ਨਤੀਜਾ ਇਹ ਨਿਕਲਿਆ ਕਿ ਸਿੱਖ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਕਰਨ ਲੱਗ ਪਏ ਸੀ। ਕੋਈ ਚੋਰੀ ਨਹੀਂ ਕਰਦਾ, ਕੋਈ ਡਕੈਤੀ ਨਹੀਂ ਕਰਦਾ ਤੇ ਨਾ ਹੀ ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਂਦਾ ਸੀ। ਜੇ ਕੋਈ ਨੁਕਸਾਨ ਪਹੁੰਚਾਉਂਦਾ ਵੀ ਸੀ ਤਾਂ ਸਿੱਖ ਡਟ ਕੇ ਉਹਦਾ ਮੁਕਾਬਲਾ ਕਰਦੇ ਤੇ ਇਕਜੁੱਟ ਹੋ ਕੇ ਉਸ ਨੂੰ ਪੁੱਠੇ ਪੈਰੀ ਮੋੜ ਦਿੰਦੇ ਸੀ। ਅਠਾਰਵੀਂ ਸਦੀ ਦੇ ਵਿੱਚ ਰਾਖੀ ਪ੍ਰਥਾ ਸਿਸਟਮ ਸਿੱਖ ਰਾਜ ਨੂੰ ਸਥਾਪਿਤ ਕਰਨ ਦੇ ਲਈ ਇੱਕ ਬਹੁਤ ਵੱਡਾ ਕਦਮ ਸੀ। ਰਾਖੀ ਪ੍ਰਣਾਲੀ ਦੇ ਵਿੱਚ ਆਏ ਪਿੰਡਾਂ ਨੂੰ ਬਾਅਦ ਵਿੱਚ ਸਿੱਖ ਰਾਜ ਦਾ ਹਿੱਸਾ ਬਣ ਗਏ ਸੀ। ਰਾਖੀ ਪ੍ਰਣਾਲੀ ਦੇ ਕਦਮ ਸਦਕਾ ਹੀ ਬਹੁਤ ਗਿਣਤੀ ਦੇ ਵਿੱਚ ਲੋਕ ਖਾਲਸੇ ਵਿੱਚ ਸ਼ਾਮਿਲ ਹੋ ਗਏ ਸੀ। ਜਿਹੜੇ ਜਿਹੜੇ ਸਰਦਾਰ ਜਿਹੜੇ ਜਿਹੜੇ ਪਿੰਡਾਂ ਦੀ ਰਾਖੀ ਕਰਦੇ ਸੀ, ਉਹਨਾਂ ਪਿੰਡਾਂ ਨੂੰ ਬਾਅਦ ਵਿੱਚ ਮਿਸਲਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜੋ ਅੱਗੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਨੂੰ ਅੱਗੇ ਵਧਾਉਣ ਦੇ ਵਿੱਚ ਸਹਾਇਕ ਹੋਏ ਤੇ ਇਹਨਾਂ ਮਿਸਲਾਂ ਨੂੰ ਮਿਲਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕੀਤਾ ਸੀ। ਸਿੱਖ ਇਤਿਹਾਸ ਦੇ ਵਿੱਚ ਰਾਖੀ ਪ੍ਰਣਾਲੀ ਦਾ ਇਤਿਹਾਸ ਤੁਹਾਨੂੰ ਕਿੱਦਾਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel subscribe ਕਰੋ ਤੇ ਸਾਨੂੰ Facebook ਤੇ ਫੋਲੋ ਵੀ ਕਰੋ। ਸਤਿ ਸ਼੍ਰੀ ਅਕਾਲ।